Shiromani Akali Dal की ओर से आज पठानकोट में पड़ते गुरुद्वारा श्री बाठ साहब में एक प्रोग्राम का आयोजन शिरोमणि अकाली दल के हल्का इंचार्ज सुरिंदर सिंह मिंटू की रहनुमाई में किया गया, जिसमें विशेष तौर पर शिरोमणि अकाली दल के सीनियर नेता व पठानकोट से ऑब्जर्वर गुरबचन सिंह बब्बेहाली पहुंचे, जहां पर उन्होंने शिरोमणि अकाली दल के कार्यकर्ताओं को संबोधित किया और एकजुट होने की अपील भी की। इसके अलावा जिले के नए ओहदेदारों को लेकर समीक्षा की गई। इस मौके पर मौजूद शिरोमणि अकाली दल के सभी डेलीगेट ने शिरोमणि अकाली दल के पार्टी प्रधान सुखबीर सिंह बादल को पूर्ण हक दिया कि वह जिसे चाहें जिले में नए ओहदेदार नियुक्त कर सकते हैं।
ਅੱਜ ਇੱਥੇ ਬਾਠ ਸਾਹਿਬ ਇਹ ਮੀਟਿੰਗ ਰੱਖੀ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਅਹੁਦੇਦਾਰਾਂ ਦੀ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਸ ਤਰ੍ਹਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ ਗਈ, ਉਸ ਤੋਂ ਬਾਅਦ ਡੈਲੀਗੇਟ ਚੁਣੇ ਗਏ ਜ਼ਿਲ੍ਹੇ ਵਾਈਜ਼, ਹਲਕੇ ਵਾਈਜ਼, ਉਹਨਾਂ ਦੇ ਵਿੱਚੋਂ ਚੋਣ ਕਰਕੇ ਦੁਬਾਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ। ਉਸ ਤੋਂ ਬਾਅਦ ਪ੍ਰਧਾਨ ਜੀ ਦੀ ਇਹ ਸੋਚ ਹੈ ਕਿ ਜਥੇਬੰਦਕ ਜਿਹੜਾ ਢਾਂਚਾ ਸਾਡਾ, ਇਹਨੂੰ ਕੰਪਲੀਟ ਕੀਤਾ ਜਾਏ। ਉਸ ਤੋਂ ਬਾਅਦ ਉਹਨਾਂ ਨੇ ਕੋਰ ਕਮੇਟੀ ਬਣਾਈ ਹੈ, ਵਰਕਿੰਗ ਕਮੇਟੀ ਬਣਾਈ ਹੈ ਤੇ ਜੋ ਅੱਜ ਸਾਡੀਆਂ ਮੀਟਿੰਗਾਂ ਨੇ ਪੰਜਾਬ ਵਿੱਚ ਹੋ ਰਹੀਆਂ, ਸੱਤ ਤਰੀਕ ਅੱਜ ਆਖਰੀ ਦਿੱਤੀ ਗਈ ਸੀ ਕਿ ਜਿਹੜੇ ਜ਼ਿਲ੍ਹਿਆਂ ਦੇ ਨਿਗਰਾਨ ਨੇ, ਉਹ ਜਾ ਕੇ ਜਿਹੜੇ ਜ਼ਿਲ੍ਹੇ ਲੈਵਲ ਦੇ ਡੈਲੀਗੇਟ ਬਣਾਏ ਗਏ, ਜਿਹੜੀ ਪਿੱਛੇ ਭਰਤੀ ਹੋਈ, ਉਹ ਸਰਬਸੰਮਤੀ ਨਾਲ ਪਾਸ ਕਰਕੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਅਧਿਕਾਰ ਦੇਣਾ ਆ ਤੇ ਅਗਲੇ ਦਿਨਾਂ ਵਿੱਚ ਜਿਹੜੇ ਵੀ ਦਿਹਾਤੀ ਤੇ ਸ਼ਹਿਰੀ ਪ੍ਰਧਾਨ ਬਣਾਏ ਜਾਣਗੇ ਉਹਨਾਂ ਵੱਲੋਂ। ਉਹ ਤੋਂ ਬਾਅਦ ਫਿਰ ਸਰਕਲ ਪ੍ਰਧਾਨ ਜਿਹੜੇ ਨੇ, ਉਹ ਵੀ ਡੈਲੀਗੇਟਾਂ ਦੀ ਚੋਣ ਦੇ ਮੁਤਾਬਕ ਉਹ ਵੀ ਸਰਕਲ ਵਾਈਜ਼ ਲਾ ਦਿੱਤੇ ਜਾਣਗੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਅਗਲੇ ਦਿਨਾਂ ਵਿੱਚ ਮਜ਼ਬੂਤ ਕੀਤਾ ਜਾਏ। ਔਰ ਸਾਰੇ ਪੰਜਾਬ ਵਿੱਚ ਜਿੱਥੇ ਇਹਨਾਂ ਸਰਕਾਰਾਂ ਕੋਲੋਂ, ਪਿਛਲੀ ਕੋਲ ਤੇ ਹੁਣ ਕੋਲੋਂ ਲੋਕ ਤੰਗ ਬੈਠੇ ਨੇ, ਉਹ ਤੋਂ ਛੋਟ ਦਿਵਾਉਣ ਵਾਸਤੇ ਪ੍ਰਧਾਨ ਜੀ ਨੇ ਆਪ ਵੀ ਸਾਰੇ ਹਲਕਿਆਂ 'ਚ ਜਾਣਾ, ਸਾਡੀਆਂ ਵੀ ਡਿਊਟੀਆਂ ਲੱਗਣਗੀਆਂ, ਜਿਹੜੇ ਹਲਕੇ ਵਾਈਜ਼ ਸੇਵਾਦਾਰ ਹੋਣਗੇ ਉਹਨਾਂ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾਣ। ਇਸ ਕਰਕੇ ਪ੍ਰਧਾਨ ਜੀ ਦੀ ਇਹ ਸੋਚ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਜਥੇਬੰਦਕ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ, ਇਹਨੂੰ ਕੰਪਲੀਟ ਕਰਨਾ। ਇਹ ਚੋਣ ਪ੍ਰਕਿਰਿਆ ਜਿਹੜੀ ਹੈ ਸਾਡੀ ਸਿਸਟਮ ਦੇ ਨਾਲ ਜੋ ਚੱਲ ਰਹੀ ਹੈ, ਇਸ ਕਰਕੇ ਮੈਂ ਪਠਾਨਕੋਟ ਵਿੱਚ ਸਾਰੇ ਆਪਣੇ ਜਿਹੜੇ ਹਲਕਾ ਇੰਚਾਰਜ ਨੇ, ਭੋਏ ਤੋਂ ਰਵੀ ਜੀ, ਦਿਹਾਤੀ ਪ੍ਰਧਾਨ ਨੇ ਠਾਕਰ ਸਾਹਿਬ, ਪਠਾਨਕੋਟ ਤੋਂ ਹਲਕਾ ਇੰਚਾਰਜ ਨੇ ਮੰਟੂ ਜੀ ਤੇ ਉੱਥੇ ਸ਼ਹਿਰੀ ਪ੍ਰਧਾਨ ਨੇ ਤੇ ਹੋਰ ਡੈਲੀਗੇਟ ਜਿਹੜੇ ਸਾਰੇ ਆਏ ਨੇ, ਇਹਨਾਂ ਨੂੰ ਇਹ ਬੇਨਤੀ ਕਰਨ ਲਈ ਆਇਆ ਕਿ ਆਪਣਾ ਇਹ ਪ੍ਰਕਿਰਿਆ ਜਿਹੜੀ ਆ ਇਹ ਚੰਗੇ ਤਰੀਕੇ ਦੇ ਨਾਲ ਸਿਰੇ ਲਾਉਣੀ।
ਬੱਬੇਹਾਲੀ ਸਾਹਿਬ, ਅ, ਆਗੂ ਜਿਹੜੇ ਇਸ ਘੜੀ ਚੋਂ ਕੱਢ ਲੈਣਗੇ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਆ ਵੀ ਇਹਨਾਂ ਨੇ ਜੋ ਬੀਜਿਆ ਸੀ ਉਹ ਅ, ਹੁਣ ਜਿਹੜੇ ਆ ਵੱਢ ਰਹੇ ਨੇ।
ਨਹੀਂ, ਵੇਖੋ, ਔਖੀ ਘੜੀ ਵਾਲੀ ਕੋਈ ਗੱਲ ਨਹੀਂ, ਇਹਨੂੰ ਔਖੀ ਘੜੀ ਨਹੀਂ ਕਿਹਾ ਜਾ ਸਕਦਾ ਵੀ ਜੇ ਆਪਾਂ ਕੋਈ ਇਲੈਕਸ਼ਨ ਹਾਰ ਗਏ ਹਾਂ ਜਾਂ ਸਰਕ- ਸਰਕਾਰ ਤੋਂ ਲਾਂਭੇ ਹਾਂ। ਸ਼੍ਰੋਮਣੀ ਅਕਾਲੀ ਦਲ ਇੱਕ ਮਜ਼ਬੂਤ ਪਾਰਟੀ ਹੈ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਜੇ ਕਿ ਹਰ ਪਿੰਡ ਵਿੱਚ, ਹਰ ਮੁਹੱਲੇ ਵਿੱਚ ਸਾਡਾ ਵਰਕਰ ਬੈਠਾ ਹੈ ਔਰ ਸਾਰੇ ਹਲਕੇ ਵਿੱਚ ਵੀ ਇਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਬੈਠੇ ਨੇ। ਤੇ ਲੋਕੀ ਚੇਂਜ ਚਾਹੁੰਦੇ ਸਨ, ਚੇਂਜ ਕਰਕੇ ਲੋਕਾਂ ਵੇਖ ਲਈ ਆ। ਕੋਈ ਔਖੀ ਗੱਲ ਨਹੀਂ ਗੀ, ਇਹ ਇੱਕ ਰਾਜਨੀਤਿਕ ਤੌਰ ਤੇ ਜਿੱਤਣਾ ਹਾਰਨਾ, ਸਰਕਾਰਾਂ ਬਦਲਣੀਆਂ ਇੱਕ ਹਿੱਸਾ ਆ। ਤੇ ਉਹਦੇ ਵਜੋਂ ਜੋ ਪਿੱਛੇ ਸਮਾਂ ਲੰਘਿਆ, ਹੁਣ ਲੋਕ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਨੂੰ ਅੱਗੇ ਲਿਆਂਦਾ ਜਾਏ ਤਾਂ ਜੋ ਪੰਜਾਬ ਦੀ ਡਿਵੈਲਪਮੈਂਟ ਹੋਏ, ਲੋਕਾਂ ਨੂੰ ਜਿਹੜਾ ਇਨਸਾਫ ਮਿਲੇ, ਪੰਜਾਬ 'ਚ ਅਮਨ ਸ਼ਾਂਤੀ ਰਹੇ। ਤੇ ਔਖੀ ਘੜੀ ਵਾਲੀ ਸ਼੍ਰੋਮਣੀ ਅਕਾਲੀ ਦਲ ਤੇ ਕੋਈ ਗੱਲ ਨਹੀਂ, ਪ੍ਰਕਿਰਿਆ ਪ੍ਰਧਾਨ ਜੀ ਦੇ ਦੁਆਲੇ ਠੀਕ ਆ। ਬਹੁਤ ਸਾਰੇ ਲੋਕ ਵਿੱਚੋਂ ਹੀ ਬਾਹਰ ਗਏ, ਬਾਹਰ ਦੀਆਂ ਕਈ ਕੰਪ ਏਜੰਸੀਆਂ ਵਿੱਚੋਂ ਪਾਰਟੀਆਂ ਦੂਜੀਆਂ ਚਾਹੁੰਦੇ ਸਨ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕੀਤਾ ਜਾਏ। ਪ੍ਰਕਿਰਿਆ ਦੇ ਰਾਹੀਂ ਦੁਬਾਰਾ ਲੋਕਾਂ ਨੇ ਅਕਾਲੀ ਦਲ ਦੀ ਭਰਤੀ ਕਰਕੇ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ। ਸੋ ਇਸ ਕਰਕੇ ਦਿਨ ਬ ਦਿਨ ਜਿਹੜਾ ਇਹ ਖੇਤਰੀ ਪਾਰਟੀ ਜਿਹੜੀ ਆ, ਲੋਕ ਚਾਹੁੰਦੇ ਨੇ ਪ੍ਰਧਾਨ ਜੀ ਮਜ਼ਬੂਤ ਹੋ ਕੇ ਅੱਗੇ ਨਿਕਲੇ ਨੇ ਔਰ ਅੱਗੇ ਵੀ ਲੋਕਾਂ ਦੀ ਸੇਵਾ ਕਰਨਗੇ।
ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਖੇਤਰੀ ਪਾਰਟੀ ਆ, ਇਹਦੇ ਇਹਨੇ ਹੀ ਦੱਬ ਕੇ ਲੁੱਟਿਆ ਤੇ ਅ, ਉਜਾੜਿਆ ਪੰਜਾਬ ਨੂੰ ਤੁਹਾਡੇ ਵੱਲੋਂ।
ਵੇਖੋ, ਜਿਹੜੀ ਦੂਜੀ ਪਾਰਟੀ ਵਾਲੇ ਨੇ ਉਹ ਤੇ ਸਾਡੇ ਤੇ ਬਲੇਮ ਲਾਉਣਗੇ ਹੀ, ਪਰ ਸਾਢੇ ਤਿੰਨਾਂ ਸਾਲਾਂ ਵਿੱਚ ਨਿਕਲਿਆ ਤੇ ਕੁਛ ਨਹੀਂ। ਤੇ ਜੇ ਉਹਨਾਂ ਨੇ ਹੁਣ ਕੇਸ ਬਣਾਇਆ ਝੂਠਾ ਮਜੀਠੀਆ ਸਾਹਿਬ ਤੇ, ਤੇ ਆਪ ਹੀ ਕਹਿ ਤਾ ਕਿ ਇਹ ਰਿਮਾਂਡ ਨਹੀਂ ਲੈਣਾ, ਉਹਨਾਂ ਵੀ ਫਿਰ ਤੁਰ ਕੇ ਸਾਰੇ ਵੇਖ ਲਿਆ, ਨਿਕਲਿਆ ਤੇ ਕੁਛ ਨਹੀਂ। ਇਹ ਸਿਆਸੀ ਗੱਲਾਂ ਨੇ, ਲੋਕੀ ਇੱਕ ਵਾਰੀ ਗੁੰਮਰਾਹ ਹੋ ਗਏ, ਉਹਨੂੰ ਵੋਟਾਂ ਪਾਤੀਆਂ ਤੇ ਹੁਣ ਤੇ ਸਾਰੀ ਗੱਲ ਸਾਹਮਣੇ ਆਈ ਆ। ਲੋਕੀ ਕੰਪੈਰੀਜ਼ਨ ਕਰਦੇ ਨੇ ਸਾਡੀ ਸਰਕਾਰ ਦਾ, ਕਾਂਗਰਸ ਵੇਲੇ ਵੀ ਵੇਖਿਆ ਉਹਨਾਂ ਲੋਕਾਂ ਨੇ ਵੀ ਕੀ ਕੰਮ ਕੀਤਾ, ਹੁਣ ਆਮ ਆਦਮੀ ਪਾਰਟੀ ਦਾ ਵੀ ਵੇਖਿਆ, ਤੇ ਸਾਡੇ ਵੀ ਸਾਰੇ ਸਿਸਟਮ ਨੂੰ ਵੇਖਦੇ ਨੇ ਕਿੱਦਾਂ ਡਿਵੈਲਪਮੈਂਟ ਹੋਈ, ਕਿੱਦਾਂ ਪੰਜਾਬ 'ਚ ਲਾਅ ਐਂਡ ਆਰਡਰ ਠੀਕ ਰਿਹਾ, ਕਿੱਦਾਂ ਹਿੰਦੂ ਸਿੱਖ ਏਕਤਾ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ। ਇਸ ਕਰਕੇ ਲੋਕ ਹੁਣ ਅੱਕੇ ਪਏ ਨੇ।